ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਹਮੇਸ਼ਾ ਸਾਥ ਦਿੰਦੇ ਆ ਔਰ ਸਭ ਤੋਂ ਜ਼ਿਆਦਾ ਧੰਨਵਾਦ ਜਿਹੜਾ ਅੱਜ ਦਾ ਸਵਾਦ ਲਿਆਂਦਾ ਵੀਰੇ ਦਾ, ਭਾਬੀ ਦਾ, ਜਿਨ੍ਹਾਂ ਨੇ ਆਹ ਪੂਰਾ ਮਾਹੌਲ ਗਰਮਾ ਕੇ ਰੱਖਿਆ ਆ, ਸਾਡੇ ਸ਼ੋਰ ਦਾ। ਸੋ thank you.
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਏ ਹੋ। ਅੱਜ ਪੰਜਾਬੀ ਆ ਗਏ ਹੋ, ਇਹਨੂੰ ਦੋ ਤਿੰਨ ਤਿੰਨ ਦਿਨ ਹੋ ਗਏ ਆ ਆਏ ਨੂੰ ਤੇ ਤੁਸੀਂ ਅ, ਪਿਆਰ ਦੇ ਰਹੇ ਹੋ, ਜਾ ਕੇ ਦੇਖ ਰਹੇ ਹੋ, ਟਾਈਮ ਕੱਢ ਰਹੇ ਹੋ ਸਾਡੇ ਲਈ ਤੇ ਬਹੁਤ ਬਹੁਤ ਧੰਨਵਾਦ ਆ।
ਹਾਂ,
ਤੇ ਐਦਾਂ ਹੀ ਜਾ ਕੇ ਹੋਰ ਅ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਆਪਦੀ ਫੈਮਿਲੀ ਨਾਲ, ਬੱਚਿਆਂ ਨਾਲ, ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਜਾ ਕੇ ਤੁਸੀਂ ਆਪਦੇ ਨੇੜੇ ਦੇ ਸਿਨੇਮੇ ਘਰਾਂ 'ਚ ਜਾ ਕੇ ਜ਼ਰੂਰ ਦੇਖਿਓ ਪੰਜਾਬੀ ਆ ਗਏ ਓਏ। ਤੇ ਬਾਕੀ ਤੁਹਾਨੂੰ ਪਤਾ ਹੀ ਆ ਫਿਰ, ਜਦੋਂ ਪੰਜਾਬੀ ਆਉਂਦੇ ਆ ਪਟਾਕੇ ਤਾਂ ਪੈਂਦੇ ਹੀ ਆ ਜੀ।
ਪੈਂਦਾ ਹੀ ਆ।
ਠੀਕ ਹੈ, ਚੱਲ ਤੇਰੀ ਵਾਰੀ, ਚੱਲ ਤੂੰ ਵੀ ਤੂੰ ਵੀ ਕਹਿ ਕੁਛ।
ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਮੀਰੀ। ਜਦ ਅਸੀਂ ਆਂਦੇ ਹਾਂ ਤਾਂ ਤਦ ਤਾਂ ਪਟਾਕੇ ਪੈਂਦੀ ਐ।
ਹਾਂ, ਤੇਰੇ ਭਰਾਵਾ, ਤੁਸੀਂ ਤਾਂ ਮੇਰੇ ਬੜੇ ਪੜਾਕੇ ਪਾਏ ਆ।
ਹੈਂ,
ਇਹਦਾ ਨਾਂ ਭਮੀਰੀ ਆ, ਪਰ ਭਮੀਰੀ ਇਹਨਾਂ ਨੇ ਮੈਨੂੰ ਬਣਾਈ ਰੱਖਿਆ ਸਾਰੀ ਫਿਲਮ 'ਚ। ਸੋ thank you ਸਾਰਿਆਂ ਦਾ। ਸਾਡੇ 'ਚ ਹੈ ਨਹੀਂ ਢਿਮਰੀ, ਹੈ ਨਹੀਂਗਾ ਬੱਤਖ, ਹੈ ਨਹੀਂਗਾ ਫੁੱਲਝੜੀ, ਇੱਥੇ ਫਿਰਦਾ ਸੀਗਾ, ਉਹ ਪਤਾ ਨਹੀਂ ਕਿੱਧਰ ਨਿਕਲ ਗਿਆ।
ਓ ਕਿਆ ਜੀ, ਕਿਵੇਂ ਹੋ? ਵਧੀਆ, ਆਲ ਗੁੱਡ ਹੈ।
So thank you, thank you so much.
ਸੋ ਬਹੁਤ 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 ਧੰਨਵਾਦ ਹੈ ਤੇ ਇੱਕ ਸਾਰੀ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਫਲੱਡ ਜਿੰਨਾ ਵੀ ਆਇਆ ਸਾਡੇ ਪੰਜਾਬ ਦੇ ਵਿੱਚ, ਜਿੰਨਾ ਵੀ ਤੂਫਾਨ, ਜੋ ਵੀ ਸਾਡੇ ਹੜ੍ਹ ਆਏ ਨੇ ਸਾਡੇ ਅ, ਪੰਜਾਬ ਦੇ ਵਿੱਚ, ਇਹ ਦੁੱਖਾਂ ਦਾ ਤੂਫਾਨ ਜਿਹੜਾ ਆਇਆ ਤੇ ਤੁਸੀਂ ਕਵਰ ਕਰਿਆ, ਇਹ ਘਰ ਘਰ ਤੱਕ ਨਿਊਜ਼ ਪਹੁੰਚੀ ਹੈ ਤੇ ਘਰ ਘਰ ਤੋਂ ਲੋਕਾਂ ਨੇ ਆਪਦੇ ਕੋਲੋਂ ਜਿੰਨਾ ਵੀ ਦਾਨ ਇਕੱਠਾ ਹੋ ਸਕਿਆ, ਕੋਈ ਆਪ ਪਹੁੰਚਿਆ, ਕੋਈ ਦਾਨ ਲੈ ਕੇ ਪਹੁੰਚਿਆ, ਕਿਸੇ ਨੇ ਜਿਹੜਾ ਬਾਹਰ ਬੈਠੇ ਨੇ ਲੋਕ ਜਿਨ੍ਹਾਂ ਨੇ ਆਪ ਨਹੀਂ ਆ ਸਕਦੇ ਸੀ, ਉਹਨਾਂ ਨੇ ਦਾਨ ਪਹੁੰਚਾਇਆ ਤੇ ਉਹਨਾਂ ਸਾਰਿਆਂ ਦਾ, ਤੁਹਾਡਾ ਦਾ, ਮੀਡੀਆ ਦਾ, ਪੰਜਾਬ ਦਾ, ਪੰਜਾਬੀਆਂ ਦਾ, ਸਿੰਘੇ ਵੱਲੋਂ, ਪੰਜਾਬੀ ਆ ਗਏ ਉਹਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।